माछीवाड़ा साहब गुरु गोबिंद जी जिन्होंने इस थान बड़ी तपस्या की और इस थान आकर के उन्होंने चरणा दे ਅੱਜ ਮੈਨੂੰ ਇਸ ਲਈ ਸਨਮਾਨ ਦਾ ਮੌਕਾ ਮਿਲਿਆ ਮੈਂ ਬਹੁਤ ਹੀ ਆਪਣੇ ਆਪ ਨੂੰ ਗੌਰਵਾਂਤੀ ਮਹਿਸੂਸ ਕਰ ਰਹਾ ਹਾਂ ਗੁਰੂਆਂ ਨੇ ਇਸ ਦੇ ਸਮਾਜ ਧਰਮ ਲਈ ਜੋ ਵੱਡੀਆਂ ਕੁਰਬਾਨੀਆਂ ਦੇ ਬਦਲਾ ਨਹੀਂ ਇਤਿਹਾਸ ਉਹਨਾਂ ਨੂੰ ਸਦਾ ਸਦਾ ਲਈ ਸਨਮਾਨ ਕਰੇਗਾ ਇਹ ਸਾਡੇ ਲਈ ਗਰਬ ਦੀ ਗੱਲ ਹੈ ਕਿ ਗੁਰੂਆਂ ਦੇ ਉਹਨਾਂ ਦੀ ਸਿੱਖਿਆ ਉਹਨਾਂ ਦੇ ਬਲੀਦਾਨ ਜੋ ਗੁਰੂਆਂ ਨੇ ਦਿੱਤੇ ਨੇ ਉਹਨਾਂ ਦੇ ਕਾਰਨ ਇਹ ਸੀ ਇਸ ਆਜ਼ਾਦੀ ਦੇ ਵਿੱਚ ਸਾਹ ਲੈ ਰਹੇ ਨੇ ਔਰ ਅੱਜ ਮੇਰੇ ਲਈ ਬੜੀ ਖਤਰ ਦੀ ਗੱਲ ਹੈ ਇਹ ਇੱਕ ਇਤਿਹਾਸਿਕ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪ੍ਰਸਤਾਨੇ ਰਹੇ ਨੇ ਇਹ ਮੱਛੀਵਾੜਾ ਦਾ ਇਤਿਹਾਸਿਕ ਸਥਾਨ ਜਿੱਥੇ ਗੁਰੂ ਦੇ ਜਿੱਥੇ ਚਰਨ ਕਮਲ ਪੜੇ ਨੇ ਅੱਜਿੱਥੇ ਆਉਣ ਦਾ ਮੌਕਾ ਮਿਲਿਆ ਉਸ ਇਤਿਹਾਸ ਨੂੰ ਜਾਣਨ ਦਾ ਵੀ ਮੌਕਾ ਮਿਲਿਆ ਇਸ ਸਥਾਨ ਤੇ गुरु गोबिंद सिंह जी ने रह के यहाँ कठोर तपसया और इत अज भी जिस पेड़ के नीचे बह के ऊँ ने समाज शिक्षा दिखी है वो यहाँ रह करके उन्होंने जो भी इस स्थान के ਕੰਮ ਕੀਤੇ ਨੇ ਉਹਨਾਂ ਨੂੰ ਨਜ਼ਦੀਕ ਤੇ ਜਾਣ ਦਾ ਇਸ ਥਾਂ ਤੇ ਮੌਕਾ ਮਿਲੇ ਮੈਂ ਧੰਨਵਾਦ ਕਰਦਾ ਹਾਂ ਅੱਜ ਹਮਾਰੇ ਯਹਾਂ ਦੇ ਸਭੀ ਜੋ ਪਾਰਟੀ ਦੇ ਕਾਰਜਕਰਤਾ ਨੇ ਉਹਨਾਂ ਨੇ ਇਹ ਕਾਰਜਕ੍ਰਮ ਦਾ ਆਯੋਜਨ ਕਰਕੇ ਕੀਤਾ ਸੀ ਔਰ ਅੱਜ ਕਿਉਂਕਿ ਸਮੇਂ ਸਮੇਂ ਤੇ ਗੁਰੂਆਂ ਦੀ ਉਸ ਪਵਿੱਤਰ ਧੂਮੀ ਤੇ ਜਾਣ ਦਾ ਮੌਕਾ ਵੀ ਮਿਲਦਾ ਹੈ जहाँ जहाँ भी गुरुआ ने समाज शिक्षा देने का काम किया है साइन गल है अज मैं सौभाग्यशाली हाँ माछीवाड़ा के इस इतिहासिक भूमि पर सी सम्मान सी सीएम साहब जहाँ के सबका सीएम ने आम आदमी पार्टी के उन्होंने गुरुओं बारे टिप्पणी जो की बारे में कहना चाहेंगे देखिए मैं उसकी गलत तो नहीं जाना चाहना क्योंकि मुझे ऐसा लगता है कि कुछ लोग इस प्रकार की गल करके वो अपनी राजनीति में चमकाना चाहते हैं क्योंकि गुरुआ का वो इतिहास गुरुआ ने जो कुर्बानी दी है उन्होंने कारण ही अस अज इस थान बैठे अगर गुरु वो कुरबानियाँ ना देते शायद इतिहास कुछ और होता है ਕੌਤਿ ਗੁਰੂਆਂ ਨੇ ਜੋ ਹਮੇਂ ਸਿੱਖਿਆ ਦਿੱਤੀ ਹੈ ਜੋ ਉਹਨਾਂ ਨੇ ਸਾਡੇ ਲਈ ਸੰਘਰਸ਼ ਕੀਤੇ ਨੇ ਉਹਨਾਂ ਨੇ ਜੋ ਧਰਮ ਔਰ ਸਮਾਜ ਦੀ ਰੱਖਿਆ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਉਹਨਾਂ ਦੇ ਲਈ ਤੋਂ ਬੋਲਣ ਦੀ ਤੋਂ ਬਹੁਤ ਵੱਡੀ ਗੱਲ ਹੈ ਪਰੰਤੂ ਸੋਚਣਾ ਵੀ ਬੜਾ ਉਹਨਾਂ ਦੇ ਗਲਤ ਸੋਚਣਾ ਵੀ ਬੜਾ ਪਾਪ ਹੈ क्योंकि मैं देखता कि वहाँ के इन्होंने जो विपक्ष के नेता दिल्ली के उन्होंने भी इस प्रकार की गल की यहाँ भी की तो मैं इस कुछ नहीं कहना चाहता तो क्योंकि गुरुआ ने जो हमें शिक्षा दी है हमें उसको अपने जीवन में उतारना चाहिए और गुरुआते दिखाए हुए मार्ग पर अस चली जिथे उन्होंने कल्पना की समाज कैसा हो समाज सुरक्षित हो ਉਨ੍ਹਾਂ ਦੀ ਸੁਵਿਧਾ ਲਈ ਅਸੀਂ ਕੀ ਕਰ ਸਕਦੇ ਹਾਂ ਉੱਧ ਲਈ ਵਿਚਾਰ ਕਰਨਾ ਚਾਹੀਦਾ ਹੈ ਅਜਿਹੀ ਇਸ ਪ੍ਰਕਾਰ ਦੀ ਗੱਲਾਂ ਨਹੀਂ ਕਰਨੀ ਚਾਹੀਦੀ ਮਨਰੇਗਾ ਨੂੰ ਲੈ ਕੇ ਸੀਐਮ ਸਾਹਿਬ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਵਿਰੋਧੀਆਂ ਵੱਲੋਂ ਕਾਂਗਰਸ ਦੇ ਵੱਲੋਂ ਵੀ ਇੱਕ ਮੈਂ ਅਭੀ ਸਮਰਾਲਾ ਦੇ ਵਿੱਚ ਬੜਾ ਕਾਰਤਵ ਨਹੀਂ ਸਾਰੀ ਗੱਲਾਂ ਕਰੂੰਗਾ ਕਿਉਂਕਿ ਇੱਥੇ ਤਾਂ ਮੈਂ ਹਾਂ ਗੁਰੂ ਚਰਣਾ ਕਮਲਾ ਵਿੱਚ ਸੀਸ ਨਵਾਉਣ ਆਇਆ ਸੀ ਮੈਂ ਤੇ ਕਿਉਂਕਿ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਇਹ ਸਭ ਆਕਾਲੀ ਬੀਬੀ ਦਾ ਬਾਹਰ ਹੋਣੀ ਚਾਹੀਦਾ ਹੈ ਕੈਪਟਨ ਸਾਹਿਬ ਕਹਿ ਰਹੇ ਆ ਤੇ ਜੱਟ ਸਾਹਿਬ ਕਹਿ ਰਹੇ ਵੀ ਗੱਲ ਸੁਲਝਣਾ ਚਾਹੀਦਾ ਵਾ ਥੋੜੀ ਨਿਰੈਚੀ ਗੱਲ ਦੀ ਵਿਚ ਬੈਠ ਕੇ ਕਰਦੇ ਹੋਣਾ ਚਾਹੀਦਾ ਹੈ ਕਿ ਮੈਂ ਇੱਥੇ ਤਾਂ ਮੈਂ ਗੁਰੂ ਦੇ ਚਰਣਾ ਵਿੱਚ ਸੀਸ ਨਵਾਉਣ ਆਇਆ ਸੀ ਇਹ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਠੀਕ ਹੈ ਸੈਂਸਰ ਸੈਂਸਰ ਸੈਚਪ ਜਲੰਧਰ ਕਮਿਸ਼ਨਰਟ ਨੇ ਇੱਕ ਪਰਚਾ ਦਰਜ ਕੀਤਾ ਹੈ ਦਿੱਲੀ ਦੇ ਵਿਧਾਨ ਸਭਾ ਦੇ ਮੈਂਬਰ ਕੇ ਖਿਲਾਫ ਮੈਂਨੇ ਕਹਾ ਹੈ ਕਿ ਉਹਨੇ ਕਿਸ ਪ੍ਰਕਾਰ ਦੇ ਲੁਵਾ ਦੇ ਪ੍ਰਤੀ ਕਿਉਂਕਿ ਇਤਿਹਾਸ ਵਿੱਚ ਕਹੀਂ ਨਾ ਦੇਖਣ ਨੂੰ ਮਿਲਦਾ ਹੈ ਨਾ ਸੁਣਨ ਨੂੰ ਮਿਲਦਾ ਇਹ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਅਰਜਿਤ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ 30 80 ਇਸਥਾਨ ਤੇ ਬੈਠੇ ਹਨ ਨਹੀਂ ਤਾਂ ਇਤਿਹਾਸ ਹੀ ਪਿਛਾੜ ਹੋਣਾ ਹੈ ਦੇਸ਼ ਦੇ ਗ੍ਰੀ ਮੰਤਰੀ ਆਦਨੀ ਅਮੀਸ਼ਾ ਜੀ ਨੇ ਵੀਰਵਾਲ ਦਿਵਸ ਤੇ ਜੋ ਗਲ ਕੀਤੀ ਉਹ ਬੜੀ ਗਲ ਕੀਤੀ ਹੈ ਉਹਨਾਂ ਨੇ ਆਪਣੇ ਉਦਬੋਧਨ ਵਿੱਚ ਜਦੋਂ ਗੁਰੂਆਂ ਦੇ ਉਹਨਾਂ ਦੇ ਰਾਸਤੇ ਦੀ ਜੋ ਉਹਨਾਂ ਨੇ ਰਸਤਾ ਦਿਖਾਇਆ ਸੀ ਜੋ ਉਹਨਾਂ ਨੇ ਸਿੱਖਿਆ ਦਿੱਤੀ ਜੋ ਉਹਨਾਂ ਨੇ ਕੁਰਬਾਨੀਆਂ ਦਿੱਤੀ ਉਸ ਤੇ ਗੱਲ ਕਰ ਰਹੇ ਸੀ। ਔਰ ਉਹਨਾਂ ਨੇ ਕਿਹਾ ਹੈ ਕਿ ਅਗਰ ਗੁਰੂ ਤੇਗ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਹਿਬਜ਼ਾਦੇ ਅਗਰ ਇਹ ਕੁਰਬਾਨੀਆਂ ਨਾ ਦਿੱਤੇ ਸਾਇਦ ਇਤਿਹਾਸ ਕੀ ਛੋੜ ਉਹਨਾਂ ਦੀ ਹੀ ਕੁਰਬਾਨੀਆਂ ਜਿੱਦੇ ਕਾਰਨ ਅਸੀਂ ਇਸ ਖੁੱਲੇ ਵਾਤਾਵਰਣ ਵਿੱਚ ਘੁੰਮ ਰਹੇ ਨੇ ਉਹਨਾਂ ਨੇ ਵੱਡੀ ਕੁਰਬਾਨੀਆਂ ਦਿੱਤੀ ਅੱਜ ਤੱਕ ਇਤਿਹਾਸ ਦੇ ਵਿੱਚ ਪੂਰੀ ਦੁਨੀਆ ਦੇ ਕਹੀਂ ਵੀ ਇਹ ਦੇਖਣ ਨੂੰ ਜਾਂ ਸੁਣਨ ਨੂੰ ਨਹੀਂ ਮਿਲਦਾ ਕਿ ਇੰਨੀ ਵੱਡੀ ਕੁਰਬਾਨੀ ਕਿਸੇ ਪਰਿਵਾਰ ਨੇ ਦਿੱਤੀ ਹੋਵੇ ਵੱਡੀ ਕੁਰਬਾਨੀਆਂ ਉਹਨਾਂ ਨੇ ਦਿੱਤੀਆਂ ਨੇ ਅੱਜ ਮੇਰਾ परम सौभाग्य है कि मैं इस खात इस पवित्र भूमि है। आज जहाँ गुरुदेव चरण कमल पड़े ने उस थां मुझे सही सन्मान का अवसर मिले मैं चौक